ਕੱਲ੍ਹ ਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਆ, ਛੋਟੇ ਛੋਟੇ ਦੋ ਯੰਗ ਦਮਾਲੇ ਬੰਨੇ ਹੋਏ ਮੁੰਡੇ ਤੇ ਇੱਕ ਨਾਲ ਉਹਨਾਂ ਦੇ ਮੋਨਾ ਮੁੰਡਾ ਸੀਗਾ।
ਤੋਂ
ਉਹ ਲੋਕਾਂ ਦੀਆਂ ਗਰਮ ਜਿਹੜੀਆਂ ਅੱਜ ਕੱਲ੍ਹ ਠੰਡ ਕਰਕੇ ਲੋਕਾਂ ਨੇ ਟੋਪੀਆਂ ਪਾਈਆਂ ਹੁੰਦੀਆਂ, ਉਹ ਲਾਹ ਲਾਹ ਕੇ ਨੇਜਿਆਂ 'ਤੇ ਟੰਗ ਰਹੇ ਆ। ਜਿਵੇਂ ਮੱਸੇ ਰੰਗੜ ਨੇ ਸਿਰ ਦਾ ਸਿਰ ਟੰਗਿਆ ਸੀ ਨਾ, ਉੱਦਾਂ ਸ਼ੋਅ ਕਰ ਰਹੇ ਵੀ ਸੀ ਆਹ ਟੋਪੀਆਂ ਲਾਹਤੀਆਂ ਲੋਕਾਂ ਦੀਆਂ, ਤੇ ਲੋਕੀ ਵਿਚਾਰੇ ਠੰਡ 'ਚ ਕੁੰਗੜਨ ਰਹੇ ਆ। ਦੇਖੋ, ਜੇ ਤਾਂ ਤੁਸੀਂ ਕਿਸੇ ਕਾਰਨ ਕਰਕੇ ਵੀ ਚੰਗੀ ਨਹੀਂ ਲੱਗਦੀ ਟੋਪੀ ਉੱਥੇ ਪਾਈ ਹੋਈ, ਤਾਂ ਨਾਲ ਤੁਹਾਨੂੰ ਓਨੇ ਪਰਨੇ ਰੱਖਣੇ ਚਾਹੀਦੇ, ਓਨੀਆਂ ਪੱਗਾਂ ਰੱਖਣੀਆਂ ਚਾਹੀਦੀਆਂ, ਜਿਹਦੀ ਲਾਹੋ ਉਹਨੂੰ ਫੜਾ ਦਿਓ, ਭਾਈ ਆਹ ਤੇਰੇ ਬੰਨ੍ਹ ਦਿੰਦੇ ਆ ਪੱਗ ਇੱਥੇ, ਨਾਲ ਹੀ ਬੰਨੋ ਪੱਗ, ਵੀ ਪੱਗ ਚੰਗੀ ਲੱਗਦੀ ਆ ਇੱਥੇ, ਸੋਹਣੇ ਲੱਗਦੇ ਆ ਸਾਰੇ ਇੱਕੋ ਜਿਹੇ।
ਨਾਲ ਹੀ ਬੰਨੋ ਪੱਗ,
ਉਹ ਜੇ ਤੁਸੀਂ ਧਰਮ ਕਰਕੇ ਧਰਮ ਕਰਕੇ ਜਿਹੜਾ ਕਿਸੇ ਰਹਿਤਨਾਮੇ 'ਚ ਲਿਖਿਆ ਹੋਇਆ ਸਿੱਖ ਹੋਏ ਸੋ ਟੋਪੀ ਧਰੇ ਕੁਸ਼ਟੀ ਹੋਏ ਮਰੇ, ਹਾਂ, ਜੇ ਉਸ ਕਰਕੇ ਤੁਸੀਂ ਲਾਹ ਰਹੇ ਹੋ ਤੇ ਇਹੋ ਜਿਹਾ ਕੋਈ ਸਿਧਾਂਤ ਨਹੀਂ ਭਾਈ।
ਤੇਰੇ ਸਾਤ ਜਨਮ ਕੁਸ਼ਟੀ ਉਮਰੇ।
ਜੇ ਇਹੋ ਜਿਹਾ ਸਿਧਾਂਤ ਹੈਗਾ, ਪਹਿਲਾਂ ਸਭ ਤੋਂ ਤਾਂ ਆ ਜਿਹੜੀਆਂ ਅੱਜ ਕੱਲ੍ਹ ਤੁਹਾਡੇ ਜਿੰਨੇ ਵੀ ਉੱਥੇ ਆ ਫੋਟੋਆਂ ਸਾਹਿਬਜ਼ਾਦਿਆਂ ਦੀਆਂ ਪ੍ਰਚਲਿਤ ਕੀਤੀਆਂ ਹੋਈਆਂ ਆ, ਚਾਰੇ ਸਾਹਿਬਜ਼ਾਦਿਆਂ ਦੇ ਟੋਪੀਆਂ ਪਾਈਆਂ ਹੋਈਆਂ। ਗੁਰੂ ਨਾਨਕ ਪਾਤਸ਼ਾਹ ਦੀ ਟੋਪੀ ਵਾਲੀ ਫੋਟੋ ਦਰਬਾਰ ਸਾਹਿਬ ਦੇ ਫਰੰਟ 'ਤੇ ਲੱਗੀ ਹੋਈ ਆ, ਜਾ ਕੇ ਦੇਖ ਲਿਓ, ਉੱਥੇ ਟੋਪੀ ਪਾਈ ਹੋਈ ਆ, ਸੇਲੀ ਟੋਪੀ ਪਾਈ ਹੋਈ ਆ। ਹੋਰ ਬਹੁਤ ਸਾਰੀਆਂ ਫੋਟੋਆਂ ਗੁਰੂ ਨਾਨਕ ਪਾਤਸ਼ਾਹ ਦੀਆਂ ਤੁਹਾਨੂੰ ਸੇਲੀ ਟੋਪੀ ਵਾਲੀਆਂ ਨਾਨਕਸਰੀਆਂ ਦੇ ਦੂਜਿਆਂ ਦੇ ਗੁਰਦੁਆਰੇ 'ਚ ਮਿਲ ਜੂਗੀਆਂ। ਪਹਿਲਾਂ ਤਾਂ ਉਹ ਹਟਾਓ, ਕਿਉਂਕਿ ਹਾਂਜੀ
ਭਾਜੀ ਇਸ ਤੋਂ ਇਲਾਵਾ ਇਹ ਕੀਰਤਪੁਰ ਸਾਹਿਬ ਨਾ ਗੁਰੂ ਨਾਨਕ ਸਾਹਿਬ ਦੀ ਟੋਪੀ ਪਈ ਹੋਈ ਹੈ ਇੱਕ ਗੁਰਦੁਆਰੇ ਦੇ ਵਿੱਚ।
ਹਾਂ ਹਾਂ ਬਿਲਕੁਲ ਬਿਲਕੁਲ ਪਈ ਹੈ, ਬਿਲਕੁਲ ਪਈ ਹੈ, ਉੱਥੇ ਟੋਪੀ ਪਈ ਆ। ਸੋ ਸਿੱਖੀ ਟੋਪੀ ਵਿੱਚ ਨਹੀਂ, ਇੱਕ ਕਵੀ ਨੇ ਬੜਾ ਵਧੀਆ ਲਿਖਿਆ, ਜੇ ਕਿਸ ਜੇ ਕਿਸੇ ਬੰਨੀ ਦਾੜੀ ਤਾਂ ਧਰਮ ਨੂੰ ਖਤਰਾ, ਜੇ ਕਿਸੇ ਬੰਨੀ ਸਾੜੀ ਤਾਂ ਧਰਮ ਨੂੰ ਖਤਰਾ।
ਹੂੰ ਧਰਮ ਨੂੰ ਪਤਾ
ਇਹ ਧਰਮ ਨਾ ਹੋ ਗਿਆ, ਕਹਿੰਦਾ ਹੋ ਗਿਆ ਹੋ ਗਈ ਮੋਮਬੱਤੀ। ਇਹ ਧਰਮ ਨਾ ਹੋ ਗਿਆ, ਹੋ ਗਈ ਮੋਮਬੱਤੀ, ਝੱਟ ਪਿਘਲ ਗਈ ਜੇ ਹਵਾ ਜੇ ਲੱਗੀ ਤੱਤੀ।
ਹੋ ਗਈ ਮੋਮਬੱਤੀ।
ਸੋ ਇਹ ਧਰਮ ਐਡਾ ਕੱਚਾ ਕੂਲਾ ਨਹੀਂ ਹੈਗਾ। ਇੱਥੇ ਤਾਂ ਸਿਰ ਤੱਕ ਵੱਢ ਤੇ ਖੋਪੜ ਤੱਕ ਲਾਹ ਤੇ ਤਾਂ ਨਹੀਂ ਧਰਮ ਖਤਮ ਹੋਇਆ। ਤੁਸੀਂ ਟੋਪੀਆਂ ਲਾਹ ਕੇ ਧਰਮ ਬਣਾਉਣ ਬਚਾਉਣ ਡਏ ਆ ਵੀ ਇਹ ਧਰਮ ਬਾਜੂ ਆ।
ਭਾਜੀ ਬਿਲਕੁਲ ਭਾਜੀ, ਇਹਦੇ ਵਿੱਚ ਇਹ ਇਹਦੇ ਵਿੱਚ ਇਹ ਆ ਵੀ ਕੱਲਾ ਟੋਪੀ ਵਾਲੀ ਗੱਲ ਨਹੀਂ ਆ।
ਭਾਜੀ ਫਿਰ ਹਾਂਜੀ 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 ਕਰੋ ਗੱਲ।
ਜੇ ਤੁਸੀਂ ਰਹਿਤਨਾਮੇ ਪੜ੍ਹ ਲਏ ਫੇਰ ਤਾਂ ਜਿਹੜਾ ਟੋਪੀ ਪਾਉਂਦਾ ਉਹ ਗੁਰਦੁਆਰੇ ਨਾ ਦਾਨ ਦੇ ਸਕਦਾ ਨਾ ਵੜ ਸਕਦਾ, ਜਿਹੜਾ ਫਾਰਸੀ ਪੜ੍ਹਦਾ ਉਹ ਗੁਰਦੁਆਰੇ ਨਾ ਵੜ ਸਕਦਾ ਨਾ ਦਾਨ ਦੇ ਸਕਦਾ।
ਹੂੰ।
ਫੇਰ ਜਿਹੜਾ ਮੀਟ ਖਾਂਦਾ ਉਹ ਵੀ ਗੁਰਦੁਆਰੇ ਨਹੀਂ ਆ ਸਕਦਾ, ਜਿਹੜਾ ਸ਼ਰਾਬ ਪੀਂਦਾ ਉਹ ਵੀ ਗੁਰਦੁਆਰੇ ਨਹੀਂ ਆ ਸਕਦਾ। ਮੇਰਾ ਖਿਆਲ ਗੁਰਦੁਆਰੇ 'ਚ ਬਚਣੇ ਕਿੰਨੇ ਆ? ਭੰਗ ਪੀਣ ਵਾਲਾ ਨਹੀਂ ਆ ਸਕਦਾ, ਤੇ ਗੁਰਦੁਆਰੇ 'ਚ ਬਚਣੇ ਕਿੰਨੇ ਬੰਦੇ ਆ ਮੱਥਾ ਟੇਕਣ ਵਾਲੇ? ਫਤਿਹਗੜ੍ਹ ਸਾਹਿਬ ਸੈਂਸਰ ਲਾ ਲਓ ਸਾਰਿਆਂ ਦੇ, ਕਿਹੜਾ ਪੀਂਦਾ ਕਿਹੜਾ ਨਹੀਂ ਪੀਂਦਾ। ਉਹ ਸੈਂਸਰ ਲਾ ਕੇ ਤਾਂ ਉਹਨੂੰ ਅਲਾਓ ਆ ਗੁਰਦੁਆਰੇ ਜਾਣਾ ਕਿ ਨਹੀਂ ਅਲਾਓ। ਇਹ ਇੱਕ ਰੱਖੋ ਇੱਕ ਸਕੈਨਰ, ਸ਼੍ਰੋਮਣੀ ਕਮੇਟੀ ਲਾਵੇ ਉੱਥੇ। ਤੇ ਜਿੱਦਾਂ ਇਦਾਂ ਦਾ ਅਨਪੜ੍ਹ ਲਾਣਾ, ਮੈਂ ਤਾਂ ਕਿਹਾ ਬਈ ਜਿਹੋ ਜਿਹਾ ਸਿੱਖਾਂ ਦਾ ਪ੍ਰਧਾਨ ਧਾਮੀ ਐਡਵੋਕੇਟ, ਅਖੌਤੀ ਐਡਵੋਕੇਟ ਅਨਪੜ੍ਹ, ਉਹੋ ਜਿਹੇ ਇਹੋ ਜਿਹੇ ਜਾਹਿਲ ਮੂਹਰੇ ਤੁਰੇ ਫਿਰਦੇ ਆ।